ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ ਜੀ, ਅੱਜ ਹੀ ਤੁਹਾਡੇ ਕੋਲ ਵੀਡੀਓ ਸਾਂਝੀ ਕਰਨੀ ਆ ਬਿਲਕੁਲ ਐਨ ਤਾਜੀ, ਇੱਕ ਤਾਂ ਤਾਜੀ ਵੀ ਮਤਲਬ ਵੀ ਤਾਜੀ ਤੋਂ ਵੀ ਤਾਜੀ ਆਪਾਂ ਕਹਿ ਸਕਦੇ ਹਾਂ, ਕਿ ਮਿੰਟ ਸਾਰੇ 20 ਹੋਇਆ ਗਾਂ ਸੂਈ ਨੂੰ। ਤੇ ਆਪ ਜਿਹੜੀ ਨਸਲ ਤੁਹਾਡੇ ਸਾਹਮਣੇ ਨਸਲ ਨਜ਼ਰ ਆ ਰਹੀ ਤਕਰੀਬਨ girlando ਜਿਹੜੀ ਪੈਂਦੀ ਤੇ ਮਗਰ ਜਿਹੜੀ ਬੱਚੇ ਨੂੰ ਜਾਣਾ ਤਾਂ ਇਹ ਵੀ ਮਗਰ ਮਿੱਤਰੋ ਵੱਛੀ ਆ ਨਾ। ਤੇ ਜਿਵੇਂ ਕਹਿੰਦੇ ਬਾਏ 1 ਗੈਟ 1 ਫ੍ਰੀ, ਇੱਕ ਨਾਲ ਇੱਕ ਫ੍ਰੀ ਵਾਲੀ ਗੱਲ ਆ ਗਈ। ਜਿਹੇ ਜੀ ਗਾਂ ਆਪ ਆ ਗਈ ਤੇ ਉਹੇ ਜੀ ਮਗਰ ਵੱਛੀ ਆ ਤੇ ਗਾਂ ਆਪ ਹੀ ਪਹਿਲਾ ਸੂਆ ਨਾ। ਬਾਕੀ ਬਾਈ ਨਾਲ ਗੱਲਬਾਤ ਵੀ ਕਰਾ ਦਾਂਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਇਹੀ ਹੁੰਦੀ ਹੈ ਵੀ ਕੋਈ ਪਸ਼ੂ ਜਦੋਂ ਖਰੀਦਣਾ ਹੁੰਦਾ ਨਾ, ਸੋ ਤਸੱਲੀ ਜ਼ਰੂਰ ਕਰ ਲਿਆ ਕਰੋ ਨਾ। ਤੇ ਬਾਕੀ ਦੇਖੋ ਆਪਾਂ ਜਿੰਨੇ ਕੁ ਭਰਾ ਆਪਣੇ ਜੁੜੇ ਵੀਡੀਓ ਪਾਉਂਦੇ ਹੈਗੇ, ਸਾਰੇ ਤਕਰੀਬਨ ਵਿਸ਼ਵਾਸ ਪਾਤਰ ਵਾਲੇ ਕੰਮ ਹੀ ਹੈਗੇ, ਇਮਾਨਦਾਰ ਬੰਦੇ ਹੈਗੇ, ਪਰ ਫਿਰ ਵੀ ਇੱਕ ਤੁਹਾਡਾ ਫਰਜ਼ ਬਣ ਜਾਂਦਾ ਵੀਰਾਂ ਜਿਹੜਾ ਪਸ਼ੂ ਤੁਸੀਂ ਖਰੀਦਣਾ, ਤਸੱਲੀ ਜ਼ਰੂਰ ਕਰ ਲਿਆ ਕਰੋ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ। ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਭਰਾ?
ਹਾਂਜੀ ਠੀਕ ਹੈ ਜੀ, ਵਧੀਆ।
ਤਿੰਨ ਕੁ ਦਿਨ ਪਹਿਲਾਂ ਆਪਣੇ ਘਰੋਂ ਦੋ ਜਰਸੀ ਬੜਾ ਵੀਡੀਓ ਪਾਈ ਸੀ ਆਪਾਂ, ਉਹ ਦੋਨੇ ਵਿਕ ਗਈਆਂ ਸੀ ਵਧੀਆ।
ਹਾਂਜੀ ਬਾਈ ਜੀ। ਹਾਂ ਹਾਂਜੀ, ਉਹ ਵੇਚ ਗਏ ਜੀ।
ਠੀਕ ਆ, ਤੇ ਅੱਜ ਆਪਾਂ ਇਹ ਬੈਡ ਵੇਚਣੇ ਨਾ, ਤੇ ਇਹ
ਹਾਂਜੀ ਬਾਈ ਜੀ, ਉਧਰ ਬੈਠ ਇੱਧਰ ਕੱਟਦੇ ਥੋੜੇ ਜਿਹੇ ਤਨ ਪਾਈ ਉਧਰ ਆਪਾਂ।
ਠੀਕ ਆ।
ਹਾਂਜੀ
ਤੇ ਆਪਾਂ ਪਹਿਲਾਂ ਐਡਰੈਸ ਤੋਂ ਸਟਾਰਟ ਕਰ ਦਈਏ ਨਾ, ਨਾਲ ਦੀ ਨਾਲ ਨਾਮ।
ਹਾਂਜੀ, ਪਿੰਡ ਰਾਈ ਹੈ ਵੀਰੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਤਵਾ ਭਦੌੜਾ ਆਪਣਾ।
ਠੀਕ ਆ। ਹਾਂ, ਤੇ ਨਾਮ ਸ਼ਿਵਜੀ ਦਾਸ ਆ ਗਿਆ ਤੇ ਮੋਬਾਈਲ ਨੰਬਰ
ਹਾਂਜੀ, ਨਾਮ ਸ਼ਿਵਜੀ ਦਾ ਹੈ ਵੀਰੇ। 86992 63590 ਜੀ।
ਇਹ ਬਾਈ ਦਾ। ਤੇ ਲਗਭਗ ਕਿੰਨਾ ਕੁ ਸਮਾਂ ਹੋਇਆ ਸੂਈ ਨੂੰ?
ਸਾਰੇ 20-25 ਮਿੰਟ ਹੋਏ ਵੀਰੇ।
20-25 ਮਿੰਟ। ਤੁਸੀਂ ਮੈਨੂੰ ਫੋਨ ਕਰਿਆ, ਮੈਂ ਕੁਝ ਨੇੜੇ ਸੀ ਨਾ।
ਹਾਂਜੀ ਹਾਂਜੀ ਹਾਂਜੀ, ਸਾਡੇ ਬੱਚੇ ਦੇ ਪੈਰ ਵੀ ਨਹੀਂ ਬਣੇ।
ਹਾਂ, ਲੈ ਪਹਿਲਾਂ ਤੁਹਾਨੂੰ ਵੱਛੀ ਦਿਖਾਈ, ਵੱਛੀ ਬੜੀ ਪਿਆਰੀ ਹੈ ਨਾ ਵੀਰੇ ਨਾ।
ਹਾਂਜੀ ਬਾਈ।
ਲੈ ਵੱਛੀ ਦੇਖ ਸਕਦੇ ਹੋ, ਵੱਛੀ ਦੇ ਪੈਰ ਵੀ ਨੀ ਮਤਲਬ ਖੜਨ ਲੱਗੇਗੇ। ਤੇ ਨਸਲ girlando ਚ ਹੀ ਆ ਗਈ ਲਗਭਗ ਹੈ ਨਾ।
ਹਾਂਜੀ, girlando ਬਾਈ ਜੀ।
ਤੇ ਆਪ ਇਹ ਕਿਹੜਾ ਸੂਆ ਦਾ?
ਪਲੂਣ ਵੱਛੀ ਹੈ ਵੀਰੇ, ਪਲੂਣ ਬੈੜ। ਹਾਂਜੀ ਹਾਂਜੀ।
ਪਲੂਣ ਪਹਿਲਾ ਸੂਆ ਨਾ। ਤੇ ਕਿੰਨਾ ਕੁ ਦੁੱਧ ਪਾਉ ਲਗਭਗ ਜੇ?
ਦੁੱਧ ਵੀਰ ਜਿਵੇਂ ਇਹਦਾ ਹੁਣ ਬਣੀ ਹੋਈ ਆ 18-20 ਤਾਂ ਮਾਮੂਲੀ ਗੱਲ ਇਹਨੂੰ।
ਥਣਾ ਦਾ ਗੈਪ ਬਹੁਤ ਆ ਨਾ।
ਹਾਂਜੀ ਬਾਈ।
ਲੈ ਇੱਥੋਂ ਬੈਕ ਸਾਈਡ ਤੋਂ ਤੋੜ ਕੇ ਦਿਖਾ ਦੇ ਫਿਰ ਵੀ, ਗੇੜਾ ਕੱਢ ਦੇ ਬੋਟ ਯਾਰ।
ਤੇ ਬਈ ਸੇਬ ਵਾਲਾ ਹੁਣ ਵੱਧ ਵੀ ਚਵਾ ਸਕਦਾ ਕਿ ਨਹੀਂ?
ਹਾਂ, ਬਾਕੀ ਇਹ ਗਰਮੀ ਗੁਰਮੀ ਠੀਕ ਹੈ ਨਾ ਬੜਾ ਹਨਾ, ਇਹ ਗਰਮੀ ਘੱਟ ਬਣਾਉਂਦਾ ਨਾ।
ਗਰਮੀ ਨਹੀਂ ਮੰਨਦੀ ਵੀ ਬੈੜ। ਹਾਂਜੀ
ਠੀਕ ਆ। ਤੇ ਥਣਾ ਦਾ ਬਾਈ ਗੈਪ ਬਹੁਤ ਆ। ਕੱਦ ਕਾਠ ਤੁਸੀਂ ਕੋਲੇ ਆ ਕੇ ਦੇਖੋ, ਬਹੁਤ ਉੱਚਾ ਲੰਬਾ ਕੱਦ ਕਾਠ ਆ, ਬੇਲ ਬੂਲ ਵੀ ਖਾਸੀ ਆ ਬੈਠ ਦੀ। ਬਾਕੀ ਜਿੰਦ ਜਾਨ ਚ ਪੂਰੇ ਲਹੂ ਚ ਆਪਾਂ ਕਹਿ ਸਕਦੇ ਨਾ। ਤੇ ਰੰਗ ਬੰਨ ਬਹੁਤ ਸੋਹਣਾ ਬੈਠਦਾ ਨਾ। ਠੰਡੀ ਸੀਲ ਆ ਵੀਰ ਪੂਰੀ।
ਹਾਂਜੀ ਬਈ, ਠੰਡੀ ਸਿਰ ਬੱਲਾ
ਠੀਕ ਹੈ, ਬਾਕੀ ਇਹ ਠੰਡੀ ਸੀਲ ਹੈ। ਪਹਿਲਾ ਸੂਈ ਤੇ ਸੂਈ ਨੂੰ ਸਿਰਫ ਹਜੇ 15-20 ਮਿੰਟ ਹੀ ਹੋਇਆ ਕਿ ਹਜੇ ਜੇਰ ਦਾ ਲੜ ਨਾਲ ਹੈ, ਤਕਰੀਬਨ 2-4 ਘੰਟੇ ਤੱਕ ਜਿਹੜੀ ਜੇਰ ਪੈ ਜਾਣੀ ਹੈਗੀ। ਐਂ ਘੁਮਾ ਲਈ ਦੂਜੇ ਪਾਸੇ ਬਾਈ ਕਵੈਣੀ।
ਉਧਰ ਕਮਾ।
ਹਾਂ, ਉੱਪਰ ਦੀ ਕਵੈਣੀ ਛੱਡ ਥਾਂ ਦਿਖਾ ਦਾਂਗੇ ਆਪਾਂ ਇਹਦੇ ਨਾਲ ਦੀ ਨਾਲ। ਬੱਚੇ ਦਾ ਕਰੂ ਥੋੜਾ ਹੌਲੀ ਰੱਖੀ। ਲੈ ਇੱਥੋਂ ਤੁਹਾਨੂੰ ਕਵੈਣੀ ਸਾਈਡ ਥਾਂ ਦਿਖਾਣਾ, ਥਣਾ ਗੈਪ ਕੋ ਬਹੁਤ ਸੋਹਣਾ ਗਾ, ਸੋਹਣੇ ਥਣ ਲੱਗੇ ਵੇ ਕਰਮ ਵਾਲੀ ਨੂੰ। ਤੇ ਇੱਥੋਂ ਰੰਗ ਬਟਾ ਤੁਹਾਨੂੰ ਦਿਖਾ ਦੇਣਾਗਾ। 18 ਵੀ ਤਾਂ ਆਰਾਮ ਨਾਲ ਹੀ ਪਾ ਦੂ ਨਾ।
ਹਾਂਜੀ ਬਾਈ।
ਕਿਉਂਕਿ ਪਹਿਲਾਂ ਬੈੜ ਕੱਦ ਕਾਠ ਚੰਗਾ ਗਾ, ਇੰਨਾ ਕੁ ਤੁਹਾਨੂੰ ਕੋਈ ਬਾਹਲਾ ਨਹੀਂਗਾ। ਬਾਕੀ ਦੇਖੋ ਜਿਹੜਾ ਭਰਾ ਖਰੀਦੂ ਉਹਦੀ ਸਮਝ ਹੈ ਤੇ ਉਹਦੀ ਸਾਂਭ ਸੰਭਾਲ ਨਾ।
ਨਹੀਂ, ਬੈਟ ਬਹੁਤ ਚੰਗੀ ਹੈ ਬਾਈ, ਥਣ ਮੁੱਠੀ ਵਾਲੇ ਵਧੀਆ ਬਾਈ ਨਾਲੇ।
ਮਾੜਾ ਕਰੀ ਤੇ ਬੈਕ ਦਿਖਾ ਦੀ ਥਣਾ ਬੈਕ ਸਾਈਡ ਤੋਂ। ਧੱਕੇ ਦੇ ਇੱਥੋਂ ਨਿਗਾਹ ਮਾਰ ਲਓ ਬਸ ਥੋੜੇ। ਬਾਕੀ ਭਲਾ ਨੇ ਨਾ ਪਹਿਲਾਂ ਕਿ ਭਲੂਣ ਹੈਗੀ ਭਲਾ, ਵੈਸੇ ਪਹਿਲਾਂ ਬੈੜ ਚੰਗੀਆਂ ਹੁੰਦੀਆਂ ਨੇਗੀਆਂ।
ਹਾਂਜੀ,
ਤੇ ਇੱਥੋਂ ਕੱਦ ਕਾਠ ਜੱਜਮੈਂਟ ਕਰ ਲਓ। ਤੇ ਕੀ ਉਮੀਦ ਕਰਦਾ ਤੂੰ ਆਪਣੇ ਰੇਟ ਰੂਟ ਦੀ ਫਿਰ ਇਹਦੀ?
ਰੇਟ ਤਾਂ ਬਾਈ ਹੁਣ
ਲੈਣ ਦੇਣ ਜਾ।
ਐ ਮੰਨ ਲਾ ਲੈਣ ਦੇਣ ਬਸ ਬਾਈ, ਡਿਮਾਂਡ 88 ਆ। 85,000 ਵੜ ਦੇਣਗੇ।
85,000 ਦੀ।
ਹਾਂਜੀ, 85 ਮਾਨਤਨ ਕਰ ਦਾਂਗੇ ਥੋੜਾ ਬਹੁਤ।
85 ਜੀ ਮਾਨਤਾ ਕਰਦੀ ਕਰ ਦੂ ਬਾਈ 85 ਚੋਂ। ਤੇ ਪਹਿਲਾ ਸੂਆ ਮਿੱਤਰੋ, ਮਗਰ ਵੱਛੀ ਆ, ਤੇ ਜੇ ਵੱਛਾ ਹੁੰਦਾ ਫੇਰ ਖਾਣੀ 2000 ਰੇਟ ਘੱਟ ਜਾਂਦਾ, ਹੁਣ ਬੱਚੀ ਕਰਕੇ ਹੀ ਫਰਕ ਪੈ ਜਾਂਦਾ ਨਾ।
ਹਾਂਜੀ ਬਾਈ, ਹਾਂਜੀ,
ਤੇ ਬਾਕੀ ਦੇਖੋ ਜਿਹੜਾ ਭਰਾ ਲਊਗਾ ਚਾਹੇ ਉਹਨੂੰ 2000 ਡੰਗ ਧਾਰਾਂ ਮਾਰ ਕੇ ਦੇਖ ਸਕਦੇ ਹੋ।
ਵਰਗੇ ਮੱਝਾਂ ਵਰਗੀ ਵੜ ਬਣੂ ਵੀਰੇ।
ਹਾਂ, ਵਧੀਆ ਠੰਡੀ ਸੀਲ ਕੂਨ ਦੀ ਵਹਿੜ ਹੈਗੀ। ਤੇ ਬੁੜੀਆਂ ਜੇ ਮਰਜ਼ੀ ਖੋਲਣੇ ਬੰਦਾ, ਜੇ ਮਰਜ਼ੀ ਖੋਲੀ ਫਿਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਨਾ।
ਹਾਂ, ਕੋਈ ਚੱਕਰ ਨਹੀਂ ਵੀਰੇ। ਹਾਂਜੀ ਹਾਂਜੀ ਹਾਂਜੀ
ਠੀਕ ਆ। ਸੋ ਬਾਈ ਦਾ ਪਿੰਡ ਰਾਈ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਆ ਗਿਆ। ਤੇ ਮੋਬਾਈਲ ਨੰਬਰ 86992 63592 ਬਾਈ ਦਾ ਮੋਬਾਈਲ ਨੰਬਰ ਆ, ਤੇ 85 ਤੁਹਾਡਾ ਮਾਨਤਨ ਹੋ ਜਾਊਗਾ।
ਹਾਂਜੀ, 63590।
ਧੰਨਵਾਦ ਜੀ।